ਜੀ ਬਾਬਿਓ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਬਈ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। Tractor ਆਪਾਂ ਥੋੜ੍ਹਾ ਜਿਹਾ ਬੈਕ ਕਰ ਲਈ ਕਿਉਂਕਿ ਜਾਮ ਲੱਗ ਗਿਆ ਸੀਗਾ, ਬੱਸ ਨੂੰ ਲੰਘ ਜਾਣ ਦੀ। ਤੇ ਅੱਜ ਤੁਸੀਂ ਦੇਖਦੇ ਹੋ ਵੀ ਆਪਣੇ ਕੋਲੇ ਹੈਗਾ ਬਈ ਸੋਨਾਲੀਕਾ, ਠੀਕ ਆ, 60 ਦਾ, ਤੇ ਮਗਰ ਆਪਣੇ ਪਾਇਆ ਹੋਇਆ ਟਰਾਲਾ, ਠੀਕ ਆ, TSB ਵਾਲਿਆਂ ਦਾ। ਤੇ ਇਹ ਟਰਾਲਾ ਆਪਾਂ ਅੱਜ ਕਿਉਂ ਪਾਇਆ, ਤੁਸੀਂ ਬਲੌਗ ਦੇ ਵਿੱਚ ਦੇਖਿਓ ਅੱਜ, ਠੀਕ ਆ। ਊਂ ਤਾਂ ਤੁਸੀਂ ਥੰਬਨੇਲ ਦੇ ਵਿੱਚ ਦੇਖ ਵੀ ਲਿਆ ਹੋਊਗਾ। ਇਹ ਟਰਾਲੇ ਦੇ ਵਿੱਚ ਵੀ ਆਪਾਂ ਲੱਦ ਕੇ ਲਿਆਉਣੇ ਬਾਈ ਦੋ tractor, ਠੀਕ ਆ। Tractor ਲਿਆਉਣੇ ਆਪਾਂ ਲੱਦ ਕੇ ਤੇ ਉਹਨਾਂ ਨੂੰ ਕਰਨਾ ਆਪਾਂ ਮੋਡੀਫਾਈ। Tractor ਆਪਾਂ ਕੱਢ ਲਿਆ ਸੀਗਾ ਅੱਜ ਤੇ ਸੋਨਾਲੀਕਾ 60 ਦਾ, ਇਹ ਆਪਣਾ ਪੂਰਾ ਘੈਂਟ ਮੋਡੀਫਾਈ ਕਰਾਇਆ ਹੋਇਆ, ਠੀਕ ਆ। ਤੇ ਇਹ ਲੈ ਕੇ ਚੱਲਦੇ ਆ, ਇਹਦੇ ਵਿੱਚ ਲੱਦ ਕੇ ਲਿਆਉਂਦੇ ਆ ਦੋ tractor ਤੇ ਉਹਨਾਂ ਨੂੰ ਕਰਦੇ ਆ ਮੋਡੀਫਾਈ, ਠੀਕ ਆ। ਚੱਲ ਬਈ ਝੋਟਿਆ, ਤੋਰ ਕੇ ਲੈ ਕੇ ਚੱਲਦੇ ਆ ਇਹਨੂੰ। ਬਸ ਥੋੜ੍ਹੀ ਕੁ ਦੂਰ ਹੀ ਆ ਇੱਥੋਂ ਆਪਣਾ। ਉਹ ਜਿਹੜੇ ਸਾਹਮਣੇ ਢੇਰੀਆਂ ਜਿਹੀ ਨੇ, ਉੱਥੇ ਹੀ ਆ। ਮੈਂ ਨੇੜੇ ਆ ਕੇ ਲੱਗਿਆ ਵੀਡੀਓ ਬਣਾਉਣ, ਮਹਾਂ ਕਿਤੇ ਕੰਮ ਫਿਰ ਉਹੀ ਨਾ ਹੋ ਜੇ। ਚੱਲ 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 ਚੱਲ, ਬਸ ਇੱਥੇ ਰੁਕ ਜਾ। ਹੁਣ ਲਾਉਂਦੇ ਆ ਬਈ ਇੱਥੋਂ ਬੈਕ, ਠੀਕ ਆ। ਉਹ ਖੜ੍ਹੇ ਨੇ tractor ਆਪਣੇ। ਇੱਥੋਂ ਮਾੜਾ ਟਕਿਆਈ ਜਿਹੇ ਨਾਲ ਲਿਜਾਣਾ ਪਊਗਾ। ਇੱਥੋਂ ਥੋੜ੍ਹਾ ਜਿਹਾ ਕੰਮ ਕਰੜਾ ਕਰਨਾ ਪਊਗਾ ਆਪਾਂ ਨੂੰ, ਡਰਾਈਵਰੀ ਵਾਲਾ ਥੋੜ੍ਹਾ ਜਿਹਾ ਹੈਵੀ ਬਣਨਾ ਪਊ। ਚੱਲ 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 ਚੱਲ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਬੈਕ ਟਰਾਲੀ ਲਾਉਣੀ ਕਿਹੜਾ ਭਾਈ ਨਹੀਂ ਸੌਖੀ ਹੈ, ਇੱਕ ਟਰਾਲਾ ਹੈ ਬੜਾ ਵੱਡਾ ਬਈ ਇਹ। ਚੱਲ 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 ਚੱਲ, ਦੇਖਾਂ ਇਹਦਾ ਹੋਰ ਹੀ ਕਿੱਧਰ ਲੈ ਗਿਆ। ਥੋੜ੍ਹਾ ਜਿਹਾ ਅੱਗੇ ਕਰ, ਮੈਂ ਟਰਾਲੀ ਸਹੀ ਲਾ, ਇੱਥੇ ਜਾਣ ਦੇ ਬਸ। ਮਾੜੀ ਇੱਥੇ ਜਾਣ ਦੇ, ਇੱਥੇ ਇੱਥੇ ਜਾਣ ਦੇ। ਚੱਲ ਚੱਲ ਚੱਲ, ਬਸ ਓਕੇ, ਓਕੇ ਦੀ ਰਿਪੋਰਟ ਆ ਬਾਈ। ਤੇ ਹੁਣ ਆਪਾਂ ਡਾਲਾ ਖੋਲ੍ਹ ਦਈਏ, ਠੀਕ ਆ। ਡਾਲਾ ਓਪਨ ਕਰੋ ਮੁੰਡਾ। ਓਕੇ ਰਿਪੋਰਟ ਦੇਖ, ਡਾਲਾ ਖੁੱਲ੍ਹਿਆ ਕਿ ਖੋਲ੍ਹਿਆ ਨਹੀਂ? ਮੈਨੂੰ ਤਾਂ ਲੱਗਦਾ ਖੁੱਲ੍ਹਿਆ ਨਹੀਂ ਹੈਗਾ। ਲਓ ਬਈ, ਡਾਲਾ ਆਪਾਂ ਖੋਲ੍ਹਤਾ, ਠੀਕ ਆ। ਇਹ ਤੋਂ ਆਪਾਂ ਉਤਰਦੇ ਹਾਂ, ਦੂਜੇ tractor 'ਤੇ ਜਾਂਦੇ ਹਾਂ। ਆਹ ਖੜ੍ਹੇ ਨੇ ਬਾਈ ਆਪਣੇ ਦੋ tractor ਜਿਹੜੇ ਆਪਾਂ ਲੈ ਕੇ ਜਾਣੇ ਨੇ, ਠੀਕ ਆ। ਇੱਕ ਤਾਂ ਮਹਿੰਦਰਾ ਹੈਗਾ ਆਪਣੇ ਕੋਲ 265 ਤੇ ਇੱਕ ਹੈਗਾ 744, ਠੀਕ ਆ। 744 ਦਾ ਹਜੇ ਹੈਗਾ ਥੋੜ੍ਹਾ ਬਹੁਤ ਮੋਡੀਫਾਈ, ਟਾਇਰਾਂ ਟੂਰਾਂ ਪੱਖੋਂ ਲਾ ਲਓ ਤੇ, ਠੀਕ ਆ। ਤੇ ਬਾਕੀ ਜਿਹੜਾ ਇਹ ਆ ਮਹਿੰਦਰਾ, ਇਹ ਜਮਾਂ ਸਿੰਪਲ ਹੀ ਆ। ਸਭ ਤੋਂ ਪਹਿਲਾਂ ਮਹਿੰਦਰਾ ਹੀ ਚੜ੍ਹਦੇ ਹਾਂ ਆਪਾਂ, ਠੀਕ ਆ। ਚਲੋ ਇਹ ਝੋਟਿਆ, ਮਹਿੰਦਰੇ ਨੂੰ ਕਰਦੇ ਆ ਐਂਟਰੀ ਟਰਾਲੇ ਦੇ ਵਿੱਚ। ਟਕਿਆਈ ਜੀ ਨਾ, ਟਕਿਆਈ ਜੀ ਨਾ, ਟਕਿਆਈ ਜੀ ਨਾ। ਡਾਲਾ ਖੁੱਲ੍ਹਾ ਖੁੱਲ੍ਹਾ, ਹਿਸਾਬ ਸਿਰ ਝਾੜਨੇ ਪੈਣਗੇ ਬਾਈ, ਥੋੜ੍ਹਾ ਜਿਹਾ ਅੱਤੜ ਜੀ ਕਰ ਜਾਂਦੇ ਨੇ ਕਈ ਵਾਰੀ ਇਹ। ਚੱਲ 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 ਚੱਲ, ਬਸ ਇੱਥੇ ਖੜ੍ਹ ਜਾ। ਲਓ ਬਈ, ਮਹਿੰਦਰਾ ਹੋ ਗਿਆ ਆਪਣਾ ਲੋਡ ਤੇ ਹੁਣ ਆਪਾਂ ਲੱਦਦੇ ਹਾਂ ਆਪਣੇ 744 ਨੂੰ। ਚੱਲ ਵੀ ਝੋਟਾ, ਟਾਇਰ ਬਹੁਤ ਵੱਡੇ ਆ ਬਾਈ ਇਹਦੇ, ਦੇਖੀ ਕਿਵੇਂ ਚੱਕਿਆ ਖੜਾ ਤੇਰਾ ਯਾਰ ਮੂਹਰੋਂ ਇਹ। ਟਾਇਰ ਬਾਹਲਾ ਵੱਡਾ ਵੱਡਾ ਕਰੀ ਖੜ੍ਹੇ, ਮੈਨੂੰ ਤਾਂ ਲੱਗਦਾ ਇਹ ਟਰਾਲੀ 'ਚ ਇਹ ਮੈਂ ਤਾਂ ਟਰਾਲੀ 'ਚ ਤਾਂ ਕਿੱਥੋਂ ਵੜੂ, ਇੱਧਰ ਹੀ ਲਾ ਲਈ ਇਹਨੂੰ। ਇਹਨੇ ਗੇਰਾ ਮੂਹਰੋਂ ਐਂ ਪਾ ਟਰਾਲੀ ਹਿਲਿਆ ਦੇ, ਇਹ ਮੁੜ ਕੇ ਟਰਾਲੀ ਨਹੀਂ ਲੱਗਣੀ ਹੈਗੀ। ਬਸ ਬਸ ਬਸ, ਮੋੜ ਲਾ ਮੋੜ ਲਾ ਮੋੜ ਲਾ। ਰੇਸ ਯਾਰ ਇਹਨਾਂ ਦੀ ਨਾ game ਦੇ ਵਿੱਚ ਇੱਕ ਥੋੜ੍ਹੀ ਜਿਹੀ ਘਾਟ ਹੈ ਵੀ ਰੇਸ ਬਾਹਲੀ ਆ। ਇੱਕ ਵਾਰੀ ਰੇਸ ਦਿੱਤੀ ਨਾ ਹੁਣ tractor ਕਿੰਨਾ ਟਾਈਮ ਤੁਰਿਆ ਜਾਂਦਾ। ਹੁਣ ਮੇਰੀ ਰੇਸ ਛੱਡੀ ਪਈ ਹੈ ਜਮਾਂ, ਫਿਰ ਵੀ tractor ਦੇਖੋ ਕਿੰਨਾ ਤੁਰਿਆ ਜਾਂਦਾ। ਚੱਲ ਚੱਲ ਚੱਲ। ਲਓ ਬਈ ਬਾਬਿਓ, ਗੱਲਬਾਤ ਜਮਾਂ ਐਂਡ ਕਰਾਤੀ, ਠੀਕ ਹੈ। tractor ਆਪਾਂ ਦੋਨੇ ਕਰਤੇ ਲੋਡ, ਚੈੱਕ ਆ ਕੰਮ ਜਮਾਂ, ਬੰਦੇ ਵੀ ਆਪਣੇ ਬੈਠੇ ਨੇ, ਠੀਕ ਆ। ਤੇ ਇਹਨੂੰ ਹੁਣ ਆਪਾਂ ਡਾਲਾ ਕਰਦੇ ਆ ਬੰਦ। ਡਾਲਾ ਬੰਦ ਕਰੋ ਕਿਹੜੇ ਤੇ ਹੋ। ਲਓ ਡਾਲਾ ਬੰਦ ਕਰਤਾ, ਠੀਕ ਆ ਆਪਾਂ। ਤੇ ਚੱਕਰ ਹੈ ਨਹੀਂ, ਬੰਦੇ ਆਪਣੇ ਦੋਨੇ ਬੈਠੇ ਆ, ਆਪਾਂ ਆ ਗਏ ਹੁਣ ਇੱਧਰ ਤੇ ਹੁਣ ਲੈ ਕੇ ਚੱਲਦੇ ਇਹਨੂੰ ਆਪਣੇ ਫਾਰਮ ਤੇ। ਚੱਲ ਬਈ, ਮੈਨੂੰ ਤਾਂ ਲੱਗਦਾ ਤੁਰਨਾ ਹੀ ਨਹੀਂ ਹੈਗਾ ਬਈ ਇਹ। ਚੱਲ ਚੱਲ, ਗੱਲ ਕੀ ਹੈ ਝੋਟਿਆ, ਤੇਰੇ ਤੇ ਮਾਣ ਆ ਪਤੰਦਰਾ, ਇਹ ਤੂੰ ਔਖਾ ਤੁਰਿਆ ਬਾਈ। ਲਓ ਵੀ ਲੱਦ ਲਏ ਦੋਨੇ tractor, ਚੱਲਦੇ ਆ ਆਪਣੇ ਫਾਰਮ ਤੇ, ਤੇ ਉੱਥੇ ਜਾ ਕੇ ਲਾਹੁੰਦੇ ਆ ਇਹਨਾਂ ਨੂੰ, ਲਾਹ ਕੇ ਇਹਨਾਂ ਨੂੰ ਮੋਡੀਫਾਈ ਕਰਦੇ ਆ ਬਾਈ ਆਪਾਂ, ਠੀਕ ਆ। ਤੇ ਉੱਥੇ ਜਾ ਕੇ ਤੁਹਾਨੂੰ ਫਿਰ ਅਗਲੇ ਬਲੌਗ ਦੇ ਵਿੱਚ ਦਿਖਾਵਾਂਗੇ, ਅਗਲੀ ਵੀਡੀਓ ਦੇ ਵਿੱਚ, ਸੱਚ ਮੈਂ ਬਲੌਗ ਕਹੀ ਜਾਂਦਾ, ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਵੀ ਕੀ ਬਣਦਾ ਗਾ। ਮੋਡੀਫਾਈ ਬਹੁਤ ਘੈਂਟ ਤਰੀਕੇ ਨਾਲ ਕਰਨੇ ਆਪਾਂ ਝੋਟੇ ਇਹ, ਤੇ ਲੈ ਕੇ ਚੱਲੇ ਆਪਣੇ ਫਾਰਮ ਤੇ। ਮਿਲਦੇ ਆ ਤੁਹਾਨੂੰ ਆਪਣੀ ਅਗਲੀ ਵੀਡੀਓ ਦੇ ਵਿੱਚ।